ਟਾਈਮ ਮਿਲ ਜੇ ਤੇ ਮੈਂ Himachal ਦੇ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਹੈ ਉਹ ਜਾਂਚ ਕਰਾਉਣ ਦੀ ਆਪਾਂ ਮੰਗ ਕਰਾਂਗੇ ਕਿ ਉਹਨਾਂ ਨੂੰ ਕਿਹਾ ਕਿ ਉਹ ਬਿਆਨ ਦੇਣ। ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਹੈ, ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਰਚਾ ਦਰਜ ਕਰਾਂਗੇ, ਦਰਜ ਕਰਕੇ Himachal ਗਵਰਨਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਨਾ ਵਾਪਰੀ ਹੈ, ਕਿਹੜੇ ਦੋਸ਼ੀ ਹੈ। ਬਾਬਾ ਕਾਲਾ ਤਹਿਸੀਲ ਦੇ amritsar ਤੋਂ ਹੀ ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲਹੌਜੀ ਤੇ ਡਲਹੌਜੀ ਤੋਂ ਅੱਗੇ ਖਜਾਰ ਇੱਕ ਕਸਬਾ ਥੋੜਾ ਵੇਖਣ ਵਾਲੀ ਪਲੇਸ, ਉੱਥੇ ਗਏ ਸੀਗੇ। ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਔਰ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਪਿਛਲੇ ਤਿੰਨ ਚਾਰ ਦਿਨ ਤੋਂ ਆਪਣਾ ਇਲਾਜ ਕਰਾ ਰਹੇ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਔਰ ਅਸੀਂ ਵੱਲੇ ਤੈਅ ਕੀਤਾ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਉਹ ਵੀ ਬਾਹਰ ਜਾਂਦੇ ਆ Himachal ਦੇ ਵਿੱਚ, ਔਰ ਜਿਹੜੇ ਐਨ ਆਰ ਆਈ ਵੀਰ ਜੇ ਆਉਂਦੇ ਆ ਤੇ ਉਹਨਾਂ ਨਾਲ ਏਦਾਂ ਘਟਨਾ ਵਾਪਰਦੀ ਆ, ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਅਜੇ ਸਾਡਾ ਉੱਥੇ ਬਹੁਤਾ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕਰੂੰਗਾ Himachal ਦੇ ਮੁੱਖ ਮੰਤਰੀ ਨੂੰ ਮਿਲਣ ਲਈ। ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ ਪਰ ਉਹ ਆਊਟ ਆਫ ਸਟੇਸ਼ਨ ਨੇ। Himachal ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਟਰਾਈ ਕਰ ਰਿਹਾ ਸੀਗਾ ਪਰ ਉਹ ਕਹਿੰਦੇ ਜੀ ਆਊਟ ਆਫ ਸਟੇਸ਼ਨ ਨੇ, ਉਹ ਆ ਜਾਂਦੇ ਆ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਕਿ ਟਾਈਮ ਮਿਲ ਜੇ ਤੇ ਮੈਂ Himachal ਦੇ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਹੈ ਉਹ ਜਾਂਚ ਕਰਾਉਣ ਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਪਏ। ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹ ਬਿਆਨ ਦੇਣ। ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਹੈ, ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਰਚਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਔਰ ਉਹ ਪਰਚਾ ਦਰਜ ਕਰਕੇ Himachal ਗਵਰਨਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਨਾ ਵਾਪਰੀ ਹੈ, ਕਿਹੜੇ ਦੋਸ਼ੀ ਹੈ। ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੱਕ ਜਿਹੜੀ ਹੈ ਅਸੀਂ ਹਰ ਸੰਭਵ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਆਇਆ ਸੀਗਾ। ਕੱਲ੍ਹ ਵੀ ਆਉਣ ਦਾ ਪ੍ਰੋਗਰਾਮ ਸੀਗਾ ਪਰ ਕੱਲ੍ਹ ਉਹਨਾਂ ਦੀ ਕੋਈ ਮੀਟਿੰਗ ਸੀਗੀ, ਉਹ ਵਿਚਾਰੇ ਉੱਧਰ ਬਿਜੀ ਸੀਗੇ। ਸੋ ਉਹ ਮੈਂ ਉਹਨਾਂ ਨੂੰ ਭਰੋਸਾ ਦਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ, ਸਾਰੀ ਉਹਨਾਂ ਦੀ ਗਵਰਨਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ। ਔਰ ਇਹ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਮਦਦ ਦੀ ਲੋੜ ਪਊ ਤੇ ਪੰਜਾਬ ਸਰਕਾਰ ਤੋਂ।
ਪਰ ਜਿਹੜਾ ਮਾਹੌਲ ਸਿਰਜਿਆ ਗਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਗਲਤ ਹੈ?
ਨਹੀਂ ਨਹੀਂ, ਇਹ ਗਲਤ ਹੈ, ਬਹੁਤ ਹੀ ਗਲਤ। ਇਹ ਤਾਂ ਵਿਚਾਰੇ ਬਾਹਰੋਂ ਆਏ ਸੀ। ਇੱਥੇ ਵੀ ਦੇਖੋ ਆਪਣਾ amritsar ਜਿਹੜਾ ਟੂਰਿਸਟ ਹੱਬ ਆ, ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ, ਲੱਖਾਂ ਲੋਕ ਰੋਜ਼ ਆਉਂਦੇ ਆ, ਤੇ ਜੇ ਇੱਥੇ ਏਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ। ਬੰਦੇ ਬਾਹਰ ਤੁਸੀਂ ਜਾਂਦੇ ਹੋ, ਦੇਖੋ ਤੇ ਸ਼ਿਮਲੇ ਤੋਂ ਸਾਡੇ ਸਭ ਲੋਕ ਦੋਸਤ ਮਿੱਤਰ ਕਈ ਨੇ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਗਏ ਆ, ਤੇ ਜੇ ਉੱਥੇ ਏਦਾਂ ਦੀ ਘਟਨਾ ਹੁੰਦੀ ਹੈ ਤੇ ਬਹੁਤ ਮਾੜੀ ਘਟਨਾ ਹੈ, ਨਿੰਦਣਯੋਗ ਹੈ। ਔਰ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ Himachal ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਟ ਦੇ ਵਿੱਚ ਲਾ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ, ਕਿਉਂਕਿ Himachal ਤੇ ਬੇਸ ਹੀ ਜਿਹੜਾ ਜ਼ਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਹੈ, ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਨ ਕਿ Himachal ਦੇ ਵਿੱਚ ਇਦਾਂ ਦੀ ਮੁੜ ਕੇ ਕੋਈ ਘਟਨਾ ਨਾ ਵਾਪਰੇ।
ਇੱਕ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ, ਉਹ ਡਿਲੀਟ ਕਰਾਈ ਗਈ ਪੁਲਿਸ ਵੱਲੋਂ, ਤੇ
ਉਹ ਵੀ ਡਿਲੀਟ ਕਰ ਦਿੱਤੀ ਗਈ।
ਅਸੀਂ ਅਸੀਂ ਐਫ ਆਈ ਆਰ ਦਰਜ ਕਰ ਰਹੇ ਔਰ ਉਹ ਚੀਜ਼ਾਂ ਹੀ ਬਾਅਦ ਦੇ ਵਿੱਚ ਉਹਦੀ ਜਾਂਚ ਕਰਾਵਾਂਗੇ।
ਕਿੱਦਾਂ ਦੇਖਦੇ ਜੀ?
ਐਫ ਆਈ ਆਰ ਦੇ ਕੀ ਹੁਕਮ ਕੀਤੇ ਗਏ?
ਐਫ ਆਈ ਆਰ ਦੇ ਹੁਕਮ ਕਰਦੇ ਆ ਕਿ ਜ਼ੀਰੋ ਐਫ ਆਈ ਆਰ ਜਿਹੜੀ ਹੁੰਦੀ ਹੈ ਇੱਕ, ਉਹ ਅਸੀਂ ਦਰਜ ਕਰਾਂਗੇ। ਉਹ ਬਿਆਨ ਦੇਣਗੇ ਨਹੀਂ, ਉਹਦੇ ਡੇਢ ਦੋ ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ Himachal ਗਵਰਨਮੈਂਟ ਨੂੰ ਭੇਜਾਂਗੇ, ਫਿਰ Himachal ਗਵਰਨਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਂਗੇ।
ਸਰ, ਇੱਕ ਕੰਗਨਾ ਰਣੌਤ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲੇ ਕਿ ਕੰਗਨਾ ਰਣੌਤ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ।
ਨਹੀਂ ਨਹੀਂ, ਇਹ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ। ਔਰ ਜੇ ਸਾਹਮਣੇ ਆ, ਜੇ ਇਦਾਂ ਵੀ ਹੋਇਆ ਹੋਵੇ ਤਾਂ ਤਾਂ ਵੀ ਮਾੜਾ, ਜਿੱਦਾਂ ਵੀ ਹੋਇਆ ਹੋਵੇ ਬਹੁਤ ਮਾੜੀ ਗੱਲ ਹੈ। ਘਟਨਾ ਮਾੜੀ ਹੈ, ਕਿਸੇ ਵੀ ਰੂਪ ਦੇ ਵਿੱਚ ਹੋਈ ਹੈ ਘਟਨਾ ਬਹੁਤ ਨਿੰਦਣਯੋਗ। ਹਾਂ।
ਠੀਕ ਹੈ।